ਸਾਡੇ ਨਾਲ ਇਸ ਸਮੇਂ ਪੰਜਾਬ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਪਿੰਡ ਜਵਾਹਰ। ਅਰੋੜਾ ਸਾਹਿਬ, ਅੱਜ ਜਵਾਹਰ ਵਾਲੇ ਪਹੁੰਚੋ, ਕਿਵੇਂ ਕੀ?
ਅੱਜ ਸਾਡਾ ਛੋਟੇ ਵੀਰ ਜੁਗਨਦੀਪ, ਉਹ ਸਿਡਨੀ ਦੀ ਇਲੈਕਸ਼ਨ ਆਸਟ੍ਰੇਲੀਆ ਦੇ ਵਿੱਚ ਜਿੱਤ ਕੇ ਉਹ ਇੱਥੇ ਪਹੁੰਚੇ ਸੀਗੇ ਤੇ ਉਹਨਾਂ ਦਾ ਸਨਮਾਨ ਕਰਨ ਦੇ ਲਈ, ਉਹਨਾਂ ਨੂੰ ਮੁਬਾਰਕਬਾਦ ਦੇਣ ਦੇ ਲਈ ਸਾਰੇ ਇੱਥੇ ਪਹੁੰਚੇ ਆ। ਬਹੁਤ ਖੁਸ਼ੀ ਹੁੰਦੀ ਜੇ ਸਾਡੇ ਪੰਜਾਬੀ ਨੌਜਵਾਨ ਮੁੰਡੇ ਨੇ ਜਿਹੜੇ ਉਹ ਪੂਰੀ ਦੁਨੀਆ ਦੇ ਵਿੱਚ ਜਾ ਕੇ ਆਪਦੀ ਸਮਝ ਦੇ, ਆਪਦੀ ਸਿਆਣਪ ਦੇ ਔਰ ਆਪਦੀ ਕਾਬਲੀਅਤ ਦੇ ਝੰਡੇ ਗੱਡਦੇ ਨੇ।
ਅਰੋੜਾ ਸਾਹਿਬ, ਡੱਲੇਵਾਲ ਸਾਹਿਬ ਬਾਰਡਰ ਦੇ ਉੱਤੇ ਹੈ। ਕੱਲ੍ਹ ਅਸ਼ਵਨੀ ਵੈਸ਼ਨਵ ਦਾ ਬਿਆਨ ਵੀ ਆਇਆ ਕਿ ਅਸੀਂ ਜਿਹੜਾ ਫੋਰਸਫੁਲੀ ਉਹਨਾਂ ਨੂੰ ਡਿਟੇਨ ਕਰ ਸਕਦੇ ਹਾਂ, ਪਰ ਪੰਜਾਬ ਸਰਕਾਰ ਹਾਲੇ ਤੱਕ ਇਸ ਮਾਮਲੇ 'ਚ ਕੋਈ ਠੋਸ ਹੱਲ ਵੱਲ ਵਧਦੀ ਦਿਖਾਈ ਨਹੀਂ ਦਿੰਦੀ।
ਦੇਖੋ, ਉਹ ਜਿਹੜਾ ਤਾਂ ਕੰਮ ਕੇਂਦਰ ਵਾਲਿਆਂ ਨੂੰ, ਬੀਜੇਪੀ ਵਾਲਿਆਂ ਨੂੰ ਕਰਨਾ ਚਾਹੀਦਾ ਕਿ ਉਹ ਕਿਸਾਨ ਭਾਈਆਂ ਨਾਲ ਬੈਠ ਕੇ ਟੇਬਲ ਦੇ ਉੱਪਰ ਗੱਲਬਾਤ ਕਰਕੇ ਜੋ ਉਹਨਾਂ ਦੀਆਂ ਮੰਗਾਂ ਨੇ ਉਹਨਾਂ ਨੂੰ ਮੰਨ ਕੇ ਮਸਲਾ ਹੱਲ ਕਰਨ, ਉਹ ਤਾਂ ਉਹ ਕਰਦੇ ਨਹੀਂ ਹੈਗੇ ਤੇ ਇਹੋ ਜਿਹੀਆਂ ਧਮਕੀਆਂ ਨੇ ਜਿਹੜੀਆਂ ਉਹ ਦੇਈ ਜਾਂਦੇ ਨੇ ਕਿ ਅਸੀਂ ਧੱਕੇ ਨਾਲ ਚੱਕ ਲਾਂਗੇ, ਐਂ ਕਰ ਲਾਂਗੇ, ਤਾਂ ਇਹ ਤਾਂ ਬੇਕਾਰ ਗੱਲਾਂ ਨੇ। ਇਹ ਜੇ ਉੱਥੇ ਕੱਲ੍ਹ ਨੂੰ ਕੋਈ ਨੁਕਸਾਨ ਹੁੰਦਾ, ਚਾਹੇ ਕਿਸਾਨਾਂ ਵਾਲੇ ਪਾਸੇ ਹੋਵੇ ਤੇ ਚਾਹੇ ਪੁਲਿਸ ਵਾਲੇ ਪਾਸੇ ਹੋਵੇ, ਨੁਕਸਾਨ ਕਿਹਦਾ ਉਹ? ਸੋ ਇਹੋ ਜਿਹੀਆਂ ਗੱਲਾਂ ਉਹਨਾਂ ਨੂੰ ਕਿਰਪਾ ਕਰਕੇ ਨਹੀਂ ਕਰਨੀਆਂ ਚਾਹੀਦੀਆਂ ਹੈਗੀਆਂ। ਵੱਡੀ ਵੱਡੀ ਦੁਨੀਆ ਦੇ ਮਸਲੇ ਨੇ ਜਿਹੜੇ ਮੋਦੀ ਸਾਹਿਬ ਊਂ ਤਾਂ ਕਹਿੰਦੇ ਨੇ ਕਿ ਮੈਂ ਵੱਡੇ ਵੱਡੇ ਮੁਲਕਾਂ ਦੀਆਂ ਲੜਾਈਆਂ ਨੇ ਜਿਹੜੀਆਂ, ਜੰਗਾਂ ਨੇ ਜਿਹੜੀਆਂ ਸਰਹੱਦਾਂ ਦੀਆਂ, ਉਹ ਮਿਟਾਉਣ ਦੀ ਸਮਰੱਥਾ ਰੱਖਦਾ, ਤੇ ਉਰੇ ਖਨੌਰੀ ਤੇ ਸ਼ੰਭੂ ਬਾਰਡਰ ਨੂੰ ਉਹਨਾਂ ਨੇ ਮੁਲਕਾਂ ਦੀ ਸਰਹੱਦਾਂ ਬਣਾ ਰੱਖੀਆਂ ਨੇ। ਸੋ ਇਹੋ ਜਿਹਾ ਕੰਮ ਤੇ ਇਹੋ ਜਿਹੀਆਂ ਗੱਲਾਂ ਕੇਂਦਰ ਵਾਲੇ ਮੰਤਰੀ ਨਾ ਕਰਨ ਕਿਰਪਾ ਕਰਕੇ।
ਅਰੋੜਾ ਸਾਹਿਬ, ਕੋਈ ਗੱਲ ਨੇੜੇ ਲੱਗੀ ਤੁਹਾਡੇ ਵਾਲੇ ਪਾਸਿਓਂ ਔਰ ਡੱਲੇਵਾਲ ਸਾਹਿਬ ਨਾਲ ਕਿਸੇ ਪੁਆਇੰਟ ਤੇ ਕੋਈ ਸਹਿਮਤੀ ਬਣਦੀ ਹੋਵੇ?
ਨਹੀਂ, ਦੇਖੋ, ਮੈਂ ਤਾਂ ਖੁਦ ਆਪ ਅੱਧੀ ਕੈਬਨਿਟ ਲੈ ਕੇ ਸਾਰੇ ਸਾਥੀਆਂ ਦੇ ਨਾਲ ਉੱਥੇ ਜਾ ਕੇ ਆਇਆ ਸੀਗਾ, ਉਹਨਾਂ ਨੂੰ ਬੇਨਤੀ ਕੀਤੀ ਸੀਗੀ, ਪਰ ਉਹਨਾਂ ਦਾ ਕਹਿਣਾ ਇਹ ਹੈ ਕਿ ਸਾਡੀਆਂ ਮੰਗਾਂ ਨੇ ਜਿਹੜੀਆਂ ਉਹ ਕੇਂਦਰ ਮੰਨੇ। ਹੁਣ ਜਿਹਨੇ ਮੰਨਣਾ, ਇਹ ਤੋਂ ਪਹਿਲਾਂ 8 ਮਹੀਨੇ ਪਹਿਲਾਂ ਮਾਨ ਸਾਹਿਬ ਨੇ 3 ਵਾਰੀ ਕੇਂਦਰ ਦੇ ਵਜ਼ੀਰਾਂ ਨੂੰ ਬੁਲਾ ਕੇ ਚੰਡੀਗੜ੍ਹ ਦੇ ਵਿੱਚ ਮੀਟਿੰਗ ਕਰਾਈ। ਮੀਟਿੰਗ ਕਰ ਜਾਂਦੇ ਨੇ, ਗੱਲਾਂ ਬਾਤਾਂ ਕਰ ਜਾਂਦੇ ਨੇ, ਹਾਂ ਕਰ ਜਾਂਦੇ ਨੇ, ਮੁੜ ਪਤਨਾਲਾ ਉੱਥੇ ਦਾ ਉੱਥੇ, ਕਰਦੇ ਕੁਝ ਹੈ ਨਹੀਂਗੇ ਬੀਜੇਪੀ ਵਾਲੇ, ਕੇਂਦਰ ਵਾਲੇ। ਸੋ ਇਸ ਜੋ ਡੈਡਲੌਕ ਉਹਨੇ ਬਣਾਇਆ, ਇਹਨੂੰ ਸਿਰਫ ਔਰ ਸਿਰਫ ਬੀਜੇਪੀ ਖੋਲ੍ਹ ਸਕਦੀ ਹੈ। ਸੋ ਇਸੇ ਕਰਕੇ ਅਸੀਂ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਬੈਠ ਕੇ ਗੱਲ ਕਰੋ ਕਿਸਾਨ ਭਾਈਆਂ ਦੇ ਨਾਲ।
ਲਾਸਟ ਕੁਐਸਚਨ ਕਿ ਨਗਰ ਨਿਗਮ ਦੇ ਪ੍ਰੈਜ਼ੀਡੈਂਟ ਨੇ ਜਾਂ ਕੌਂਸਲਾਂ ਦੇ ਕਦੋਂ ਤੱਕ ਬਣਾ ਸਕਦੀ ਹੈ?
ਬੜੀ ਜਲਦੀ ਹੁਣ ਇਹ ਜੇ ਥੋੜ੍ਹੇ ਦਿਨ ਪਹਿਲਾਂ ਇਲੈਕਸ਼ਨਾਂ ਹੋ ਕੇ ਹਟੀਆਂ ਨੇ ਜੀ, ਆਮ ਆਦਮੀ ਪਾਰਟੀ ਨੂੰ ਬਹੁਤ ਵੱਡੀ ਜਿੱਤ ਉਸ ਦੇ ਵਿੱਚ ਮਿਲੀ ਹੈ। ਟੋਟਲ 55% ਵਾਰਡ ਸੀ ਜਿਹੜੇ ਪੂਰੇ ਪੰਜਾਬ ਦੇ ਵਿੱਚ ਇਕੱਲੇ ਆਮ ਆਦਮੀ ਪਾਰਟੀ ਨੇ ਜਿੱਤੇ ਨੇ। ਹੁਣ ਇਹਨਾਂ ਦੇ ਮੇਅਰ ਔਰ ਪ੍ਰਧਾਨ ਬਣਾਉਣ ਦਾ ਕੰਮ ਜਿਹੜਾ ਉਹ ਵੀ ਬੜੀ ਜਲਦੀ ਸ਼ੁਰੂ ਹੋ ਜਾਏਗਾ।
ਲੁਧਿਆਣੇ 'ਚ ਵੀ ਬਣਾ ਲਵਾਂ।
ਤੁਸੀਂ ਦੇਖਦੇ ਚੱਲੋ, ਇਹ ਜੇ ਸ਼ੁਰੂ ਤਾਂ ਹੋਣ ਦਿਓ ਜੀ ਪ੍ਰੋਸੈਸ।
ਲਾਸਟ ਕੁਐਸਚਨ ਹੈ ਕਿ ਵਿੰਟਰ ਸੈਸ਼ਨ ਕਦੋਂ ਹੋ ਸਕਦਾ, ਕਿਉਂਕਿ ਸਮਾਂ ਤਾਂ ਲੱਗਦਾ ਨਹੀਂ, ਸੱਦਣਾ ਤਾਂ ਸਰਕਾਰ ਨੇ ਨਾ ਅਖੀਰ ਤੇ ਤਾਂ।
ਉਹ ਆ ਸਪੀਕਰ ਸਾਹਿਬ ਦਾ ਸਵਾਲ ਹੈ ਜੀ, ਇਹ ਦੱਸਣਗੇ। ਨਹੀਂ, ਇਹ ਜਦੋਂ ਸਪੀਕਰ ਸਾਹਿਬ ਸਾਨੂੰ ਹੁਕਮ ਕਰਨਗੇ ਉਦੋਂ ਬੁਲਾ ਲਾਂਗੇ।
ਤਾਂ ਇਹ ਸਨ ਪੰਜਾਬ ਦੇ ਕੈਬਨਿਟ ਵਜ਼ੀਰ ਤੇ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਹੋਰੀ। ਤੁਸੀਂ ਜੁੜੇ ਰਹੋ Lok Point News ਦੇ ਨਾਲ। ਧੰਨਵਾਦ।